ਬਈ ਭਰਾਵੋ, ਗੱਲ ਇਹ ਹੈ ਵੀ ਜੇ ਵੀ ਕੋਈ ਗੱਲ ਸੁਣੋ ਨਾ ਮੇਰੀ, ਉਹ ਭਰਾਵੋ ਤੁਸੀਂ ਸਾਰੀ ਸੁਣਿਆ ਕਰੋ। ਉਹ ਸਿਰੇ ਤੇ ਜਾ ਕੇ ਉਹ ਗੱਲ ਦਾ ਫਿਰ ਰਿਜ਼ਲਟ ਆਉਂਦਾ ਵੀ ਇਹ ਗੱਲ ਜਿਹੜੀ ਹੈ ਇਹਦੇ 'ਚੋਂ ਕੀ ਨਿਚੋੜ ਨਿਕਲਿਆ, ਇਹ ਕਾਹਦੇ ਲਈ ਸੁਣਾਈ ਹੈ। ਇਹ ਤੁਸੀਂ ਸਾਰੀ ਸੁਣਿਆ ਕਰੋ, ਸਾਰੀ ਸੁਣ ਕੇ ਪਤਾ ਲੱਗਦਾ ਗੱਲ ਦਾ। ਦੇਖੋ ਹੁਣ ਵੋਟਾਂ ਜਿਹੜੀਆਂ ਪੈਂਦੀਆਂ ਨੇ, ਹੁਣ ਵੋਟਾਂ ਦੇ ਨਾਲ ਰਾਜਾ ਬਣਦਾ ਹੈ। ਹੁਣ ਵੋਟਾਂ ਨਾਲ ਬਣਦੇ ਆ ਨਾ ਪ੍ਰਧਾਨ ਮੰਤਰੀ, ਮੁੱਖ ਮੰਤਰੀ। ਇਹਨਾਂ ਨੂੰ ਆਪਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਕਹਿ ਦਿਓ, ਚਾਹੇ ਰਾਜੇ ਕਹਿ ਦਿਓ, ਇਹ ਬਣਦੇ ਨੇ ਵੋਟਾਂ ਨਾਲ। ਪਹਿਲਾਂ ਭਾਈ ਜਿਹੜੇ ਰਾਜੇ ਤੇ ਨਾ, ਉਹ ਮਤਲਬ ਰਾਜਿਆਂ ਦੇ ਰਾਜ ਘਰੇ ਹੁੰਦੇ ਤੇ ਉਦੋਂ ਮਗਰੋਂ ਰਾਜੇ ਦਾ ਲੜਕਾ ਰਾਜਾ ਬਣਦਾ ਸੀ, ਉਦੋਂ ਬਾਅਦ ਉਦੋਂ ਬਾਅਦ ਉਹਦਾ ਪੋਤਾ ਬਣਦਾ ਸੀ। ਉਹ ਰਾਜਿਆਂ ਦੇ ਰਾਜ ਘਰਾਂ 'ਚ ਹੀ ਰਹਿੰਦੇ ਤੇ ਕੋਈ ਬਦਲਦਾ ਨਹੀਂ ਸੀ, ਉਹ ਰਾਜਿਆਂ ਦੀ ਚੱਲਦੀ ਤੀ ਪੀੜ੍ਹੀ। ਉਦੋਂ ਬਾਅਦ ਫਿਰ ਇਸ ਗੱਲ ਦਾ ਇੱਕ ਮਹਾਂਪੁਰਸ਼ ਨੇ ਸਰਾਫ ਦੇਤਾ। ਉਹ ਸਰਾਫ ਦੇਣ ਦੇ ਨਾਲ ਉਹ ਜਨਤਾ ਦੇ ਹੱਥ ਦੇਤਾ ਵੀ ਤੇਰੇ ਘਰ ਦਾ ਨਹੀਂ ਰਾਜਾ ਬਣੂਗਾ, ਇਹ ਰਾਜਾ ਲੋਕ ਬਣਾਇਆ ਕਰਨਗੇ, ਜਿਹਨੂੰ ਵੋਟ ਵੱਧ ਪਾਇਆ ਕਰਨਗੇ ਉਹ ਰਾਜਾ ਬਣਿਆ ਕਰੂ। ਹੁਣ ਰਾਜਾ ਬਣਾਉਣ ਖਾਤਰ ਜਨਤਾ ਦੇ ਹੱਥ 'ਚ ਹੈ ਪਾਵਰ, ਰਾਜਾ ਨਹੀਂ ਆਪਦੇ ਘਰੇ ਬਣਾ ਸਕਦਾ ਬਾਦਸ਼ਾਹ ਰਾਜੇ ਨੂੰ ਕਿਸੇ ਨੂੰ, ਰਾਜਾ ਲੋਕ ਬਣਾਉਣਗੇ ਜਿਹਨੂੰ ਵੋਟ ਪਾਉਣਗੇ। ਹੁਣ ਉਹ ਜ਼ਮਾਨਾ ਚੱਲਦਾ ਉਹ ਭਾਈ ਇਹਨੂੰ ਸਰਾਫ ਹੋ ਗਿਆ ਸੀਗਾ ਵੀ ਤੁਸੀਂ ਭਾਈ ਆਪਦੇ ਰਾਜੇ ਆਪਦੇ ਘਰੇ ਆਪੇ ਨਹੀਂ ਬਣਾ ਸਕਦੇ, ਜਨਤਾ ਬਣਾਇਆ ਕਰੂ ਆਉਣ ਵਾਲੇ ਟਾਈਮ 'ਚ। ਹੁਣ ਜਨਤਾ ਬਣਾਉਣੀ ਹੈ, ਉਹ ਕਿਵੇਂ ਬਣਿਆ? ਇੱਕ ਕਿਸੇ ਨਦੀ ਦੇ ਕਿਨਾਰੇ ਕਿਸੇ ਜ਼ਿਮੀਂਦਾਰ ਦਾ ਖੇਤ ਸੀਗਾ। ਉਹ ਜਿਹੜਾ ਕਿਨਾਰੇ ਤੇ ਜ਼ਿਮੀਂਦਾਰ ਦਾ ਖੇਤ ਸੀ, ਉਹਦੇ ਤੇ ਥੱਲੇ ਬੋਹੜ ਦੇ ਇੱਕ ਬੋਹੜ ਸੀ ਜਿਹਨੂੰ ਆਪਾਂ ਬਰੋਟਾ ਕਹਿੰਦੇ ਆ। ਉਹਦੇ ਥੱਲੇ ਕੋਈ ਮਹਾਂਪੁਰਸ਼ ਆ ਕੇ ਸੁਤੇ ਹੀ ਬੈਠ ਗਿਆ, ਭਜਨ ਕਰਨ ਲੱਗ ਗਿਆ। ਉਹ ਬੋਹੜ ਥੱਲੇ ਆ ਕੇ ਸੰਤ ਭਜਨ ਪਾਠ ਕਰਨ ਲੱਗ ਗਿਆ। ਕੋਈ ਆ ਗਿਆ ਨਦੀ ਦੇ ਕਿਨਾਰੇ। ਉਹ ਜਿਹੜੇ ਜ਼ਿਮੀਂਦਾਰ ਦਾ ਖੇਤ ਸੀ, ਉਹਨੇ ਦੇਖਿਆ ਵੀ ਆਹ ਤਾਂ ਭਗਤ ਕੋਈ ਮਹਾਂਪੁਰਸ਼ ਬੈਠਾ ਹੈ, ਇਹਨੂੰ ਆਪਾਂ ਭੋਜਨ ਲਿਆ ਕੇ ਦਿਆ ਕਰੀਏ, ਭਜਨ ਕਰਦਾ ਆਪਣੇ ਖੇਤ ਦੇ ਵਿੱਚ। ਉਹ ਜ਼ਿਮੀਂਦਾਰ ਰੋਟੀ ਲੈ ਕੇ ਜਾਇਆ ਕਰੇ ਦੋਨੇ ਟਾਈਮ ਉਹਨੂੰ, ਉਹ ਉੱਥੇ ਬੈਠਾ ਭੋਜਨ ਖਾਇਆ ਕਰੇ, ਖਾ ਕੇ ਉੱਥੇ ਬੈਠਾ ਸਿਮਰਨ ਕਰੀ ਜਾਇਆ ਕਰੇ ਉਹ ਮਹਾਂਪੁਰਸ਼। ਕੰਮ ਚੱਲਦਾ ਰਿਹਾ। ਇੰਨੇ ਇੰਨੇ ਸਿਆਲ ਦਾ ਟਾਈਮ ਆ ਗਿਆ, ਮੌਸਮ ਆ ਗਈ ਠੰਡ ਦੀ। ਉਹਨੇ ਸੋਚਿਆ ਵੀ ਇਹਨੂੰ ਇੱਕ ਕੁਟੀਆ ਬਣਾ ਕੇ ਦਈਏ ਸੰਤ ਨੂੰ। ਉਹਨੇ ਉੱਥੋਂ ਪੂਲੇ ਵੱਢੇ, ਪੂਲੇ ਵੱਢ ਕੇ ਉਹਨੇ ਫਿਰ ਉਹਨੂੰ ਇੱਕ ਕੁਟੀਆ ਬਣਾ ਕੇ ਦਿੱਤੀ। ਕੁਟੀਆ ਬਣਾ ਕੇ ਦਿੱਤੀ ਉਹਨੂੰ ਪੂਲਿਆਂ ਦੀ। ਕਹਿੰਦਾ ਲਓ ਮਹਾਰਾਜ, ਤੁਸੀਂ ਇਹ ਕੁਟੀਆ ਦੇ ਵਿੱਚ ਪੈ ਜਾਇਆ ਕਰੋ, ਇੱਥੇ ਰਿਹਾ ਕਰੋ, ਭੋਜਨ ਤੁਹਾਡਾ ਮੈਂ ਲੈ ਕੇ ਆਉਂਗਾ।
ਉਹ ਵੀ ਭਾਈ ਮਹਾਂਪੁਰਸ਼ ਬੜਾ ਪਹੁੰਚਿਆ ਹੋਇਆ ਸੀਗਾ। ਉਹ ਇਸ ਤਰ੍ਹਾਂ ਕੰਮ ਚੱਲਦਾ ਰਿਹਾ, ਚੱਲਦਾ ਰਿਹਾ। ਤਾਂ ਉਹ ਜ਼ਿਮੀਂਦਾਰ ਖੇਤੀ ਪੱਤੀ ਦੇ ਕਰਨ ਵਾਲਾ ਸੀ, ਉਹਦੇ ਇੱਕ ਮੱਝਾਂ ਨੂੰ ਬਰਾਂਡਾ ਬਣਾਇਆ ਹੋਇਆ ਸੀਗਾ ਪਿੰਡ। ਉਹ ਜਾਣੀ ਜਾਣ ਸੀ ਮਹਾਂਪੁਰਸ਼। ਇੱਕ ਦਿਨ ਉਹਨੂੰ ਰੋਟੀ ਲੈ ਕੇ ਜਦੋਂ ਗਿਆ, ਕਹਿੰਦਾ ਕਹਿੰਦਾ ਭਾਈ ਕੱਲ੍ਹ ਨੂੰ ਕਹਿੰਦਾ ਤੂੰ ਮੱਝਾਂ ਖੇਤ ਲੈ ਕੇ ਆਈ। ਕਹਿੰਦਾ ਜੀ ਸੱਤ ਵਚਨ। ਉਹਨੇ ਆਖਿਆ ਚਲੋ ਅੱਜ ਇਹਨਾਂ ਨੇ ਕਹਿਤਾ ਆਪਾਂ ਕੱਲ੍ਹ ਨੂੰ ਖੇਤ ਲੈ ਆਵਾਂਗੇ। ਉਹ ਦੂਸਰੇ ਦਿਨ ਜਦੋਂ ਰੋਟੀ ਦੇਣ ਆਇਆ ਤੜਕਿਓਂ, ਤਾਂ ਉਹਨੇ ਮੱਝਾਂ ਖੋਲੀਆਂ, ਮੱਝਾਂ ਖੋਲ ਕੇ ਘਰੋਂ ਉਹ ਖੇਤ ਹੱਕ ਲਿਆਇਆ। ਉਹ ਜਦੋਂ ਖੇਤ ਹੱਕ ਲਿਆਇਆ ਭਰਾਵੋ, ਐਸੀ ਮਾਲਕ ਦੀ ਕੁਦਰਤ ਹੋਈ, ਉਹ ਜਿਹੜਾ ਬਰਾਂਡਾ ਸੀ ਨਾ, ਉਹਦੀ ਲਟੈਣ ਟੁੱਟ ਗਈ, ਉਹ ਬਰਾਂਡਾ ਸਾਰਾ ਥੱਲੇ ਡਿੱਗ ਪਿਆ ਦਿਨੇ। ਜਦੋਂ ਜ਼ਿਮੀਂਦਾਰ ਨੂੰ ਪਤਾ ਲੱਗਿਆ ਵੀ ਸੱਤ ਡਿੱਗ ਪਈ, ਕਹਿੰਦਾ ਹਾ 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 ਹਾ, ਕਹਿੰਦਾ ਵੀ ਇਹ ਮਹਾਂਪੁਰਸ਼ ਨੂੰ ਪਤਾ ਸੀ ਵੀ ਸਵੇਰੇ ਮੈਸਾਂ ਖੇਤ ਲੈ ਕੇ ਆਈ, ਨਹੀਂ ਉਹ ਮੈਸਾਂ ਦਿਨੇ ਥੱਲੇ ਬੰਨਣੀਆਂ ਤੀਆਂ, ਮੇਰਾ ਨੁਕਸਾਨ ਹੋ ਜਾਂਦਾ। ਕਹਿੰਦਾ ਵੀ ਬੜੇ ਮਹਾਂਪੁਰਸ਼ ਤਾਂ ਜਾਣੀ ਜਾਣ ਨੇ। ਕਹਿੰਦਾ ਇਹਨੇ ਮੇਰਾ ਕਿੱਡਾ ਫਾਇਦਾ ਕਰਿਆ, ਮੇਰੇ ਡੰਗਰ ਪਹਿਲੇ ਹੀ ਖਿਲਾ ਕੇ ਖੇਤ ਪਹੁੰਚਾਤੇ, ਮੇਰਾ ਬੜਾ ਫਾਇਦਾ ਹੋਇਆ। ਕੋਈ ਬਾਤ ਨਹੀਂ, ਮੈਂ ਸੱਤ ਤਾਂ ਦੁਬਾਰੇ ਵੀ ਪਾ ਲੂੰ, ਪਰ ਮੇਰਾ ਪਸ਼ੂਆਂ ਦਾ ਨੁਕਸਾਨ ਨਹੀਂ ਹੋਇਆ। ਉਹਦੀ ਨੇਚਾ ਹੋਰ ਵੱਧ ਗਈ। ਉਹ ਹੋਰ ਕੋਲੇ ਬਾਤ ਕਰਨ ਲੱਗਿਆ ਵੀ ਬੜੇ ਮਹਾਂਪੁਰਸ਼ ਤਕੜੇ ਆ, ਬੜੇ ਸਮਝਦਾਰ ਨੇ। ਉਹਦਾ ਪ੍ਰਚਾਰ ਜਦੋਂ ਹੋਣ ਲੱਗ ਗਿਆ, ਇੱਕ ਸ਼ਹਿਰ ਦੇ ਵਿੱਚ ਬਾਦਸ਼ਾਹ ਰਹਿੰਦਾ ਸੀ, ਉਹਦੇ ਔਲਾਦ ਨਹੀਂ ਸੀ। ਉਹ ਗੱਲ ਉੱਥੇ ਪਹੁੰਚ ਗਈ ਵੀ ਇੱਕ ਮਹਾਂਪੁਰਸ਼ ਬੈਠਾ ਹੈ, ਉਹਦੇ ਕੋਲੇ ਚੱਲਿਆ ਕਰੀਏ, ਆਪਾਂ ਨੂੰ ਔਲਾਦ ਦੀ ਮੰਗ ਉੱਥੋਂ ਪੂਰੀ ਹੋਊ। ਉਹ ਬਾਦਸ਼ਾਹ ਆਉਣ ਲੱਗ ਗਿਆ ਉਹਦੇ ਕੋਲੇ। ਉਹ ਜ਼ਿਮੀਂਦਾਰ ਨੂੰ ਇੱਕ ਦਿਨ ਬਾਦਸ਼ਾਹ ਕਹਿੰਦਾ, ਮਹਾਰਾਜ ਭਾਈ ਸਾਹਿਬ, ਇਹਨਾਂ ਦੀ ਰੋਟੀ ਸੰਤਾਂ ਦੀ ਮੈਂ ਲੈ ਕੇ ਆਇਆ ਕਰੂੰ, ਤੈਂ ਤਾਂ ਬਹੁਤ ਸੇਵਾ ਕਰ ਲਈ, ਹੁਣ ਮੈਂ ਸੇਵਾ ਕਰਿਆ ਕਰੂੰ, ਮੈਂ ਵੀ ਇਹਨਾਂ ਤੋਂ ਕੋਈ ਮਦਦ ਲੈਣੀ ਆ ਸੰਤਾਂ ਤੋਂ। ਕਹਿੰਦਾ ਚੰਗਾ ਭਾਈ। ਰਾਜਾ ਕਹਿੰਦਾ ਕੋਈ ਗੱਲ ਨਹੀਂ, ਮੈਂ ਲਿਆਇਆ ਕਰੂੰ। ਉਹ ਜ਼ਿਮੀਂਦਾਰ ਕਹਿੰਦਾ ਚੰਗਾ ਬਾਦਸ਼ਾਹ ਜੀ, ਭੋਜਨ ਫਿਰ ਦੋਨੇ ਟਾਈਮ ਤੁਸੀਂ ਪਹੁੰਚਾਇਆ ਕਰੋ। ਕਹਿੰਦਾ ਮੈਂ ਪਹੁੰਚਾਇਆ ਕਰੂੰ। ਉਹ ਬਾਦਸ਼ਾਹ ਭੋਜਨ ਪਹੁੰਚਾਉਣ ਲੱਗ ਗਿਆ। ਉੱਥੇ ਭਾਈ ਜਦੋਂ ਜਾਇਆ ਕਰੇ, ਬਹਿ ਜਾ ਕਰੇ ਬਾਦਸ਼ਾਹ, ਉਹਨੂੰ ਕਿਹਾ ਕਰੇ ਮਹਾਰਾਜ ਕੋਈ ਸਾਡੇ ਲਈ ਕੋਈ ਸਾਨੂੰ ਵੀ ਸੇਵਾ ਦੱਸੋ। ਉਹ ਕਹਿੰਦਾ ਕੋਈ ਨਹੀਂ ਭਾਈ, ਤੁਹਾਨੂੰ ਸੇਵਾ ਦੱਸਾਂਗੇ। ਇਹਨੇ ਕੋਈ ਰਮਤਾ ਸੰਤ ਫਿਰਦਾ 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 ਕੁਟੀਆ ਨੂੰ ਦੇਖ ਕੇ ਇੱਕ ਸੰਤ ਹੋਰ ਆ ਗਿਆ, ਉਹ ਦੋ ਹੋ ਗਏ। ਤਾਂ ਜਦੋਂ ਰਾਜਾ ਰੋਟੀ ਲੈ ਕੇ ਜਾਣ ਲੱਗ ਗਿਆ, ਦੇਖਿਆ ਕਰੇ ਵੀ ਦੋ ਹੋ ਗਏ, ਤਾਂ ਫਿਰ ਉਹ ਦੋ ਦੀ ਰੋਟੀ ਲੈ ਕੇ ਜਾਇਆ ਕਰੇ।
ਰੋਟੀ ਖਵਾਇਆ ਕਰੇ, ਛਕਾ ਕੇ ਰਾਜਾ ਬਹਿ ਜਾ ਕਰੇ, ਕਿਹਾ ਕਰੇ ਮਹਾਰਾਜ ਸਾਡੇ ਲਈ ਵੀ ਕੋਈ ਸੇਵਾ ਦੱਸੋ। ਰਾਜੇ ਨੂੰ ਇਹ ਵੀ ਜੇ ਮੈਨੂੰ ਕੋਈ ਸੇਵਾ ਦੱਸੇ ਤਾਂ ਉਦੋਂ ਮਗਰੋਂ ਜਿਹੜੇ ਕੰਮ ਖਾਤਰ ਮੈਂ ਆਇਆ, ਮੈਂ ਆਪਦਾ ਵੀ ਫਿਰ ਸਵਾਲ ਇਹਨਾਂ ਮੂਹਰੇ ਪਾਵਾਂ। ਉਹ ਕਹਿੰਦਾ ਕਰੇ ਕੋਈ ਨਹੀਂ ਭਾਈ ਦੱਸਾਂਗੇ। ਉਹ ਮਹਾਂਪੁਰਸ਼ ਜਾਣੀ ਜਾਣ ਸੀ ਵੀ ਇਹ ਜਿਹੜੀ ਸੇਵਾ ਇਹ ਮੈਨੂੰ ਕਹਿੰਦਾ ਇਹਨੂੰ ਕਿਹੜੀ ਚੀਜ਼ ਦੀ ਲੋੜ ਹੈ। ਤਾਂ ਐਵੇਂ ਜਿਵੇਂ ਕੰਮ ਚੱਲਦਾ ਰਿਹਾ, ਉਹ ਰੋਟੀ ਪਹੁੰਚਾਉਂਦਾ ਰਿਹਾ ਦੁੰਨਾਂ ਦੀ। ਤਾਂ ਇੱਕ ਦਿਨ ਭਾਈ ਫਿਰ ਜਦੋਂ ਰਾਜਾ ਰੋਟੀ ਲੈ ਗਿਆ, ਕਹਿੰਦਾ ਜੀ ਮਹਾਰਾਜ ਮੈਨੂੰ ਕੋਈ ਸੇਵਾ ਦੱਸੋ। ਉਹ ਸੰਤ ਨੇ ਸੋਚਿਆ ਬਈ ਜਿਹੜੀ ਹੁਣ ਇਹ ਸੇਵਾ ਮੰਗਦਾ ਮੇਰੀ ਵੀ ਜਿੰਨੀ ਕਮਾਈ ਕਰੀ ਵੀ ਹੈ ਸਾਰੀ, ਇਹ ਹੁਣ ਉਹ ਕਮਾਈ ਤਾਂ ਇਹ ਲਊਗਾ ਕਿ ਮੈਨੂੰ ਇਹਦਾ ਕੰਮ ਕਰਨਾ ਪਊਗਾ, ਪਰ ਹੁਣ ਇਹਨੂੰ ਫਿਰ ਮੈਂ ਵੀ ਕੋਈ ਸੇਵਾ ਦੱਸਦਾ। ਉਹ ਨਦੀ ਦੇ ਕਿਨਾਰੇ ਬੈਠੇ ਤੇ ਜਿਹੜੀ ਕੁਟੀਆ ਪਈ ਵੀ ਤੀ, ਉਹ ਸੰਤਾਂ ਨੇ ਰੋੜੀ ਚੱਕੀ, ਰੋੜੀ ਚੱਕ ਕੇ ਉੱਠ ਕੇ ਵਗਾ ਕੇ ਬਹੁਤ ਜ਼ੋਰ ਨਾਲ ਨਦੀ ਦੇ ਵਿੱਚ ਮਾਰੀ। ਕਹਿੰਦਾ ਜਿੱਥੇ ਇਹ ਰੋੜੀ ਗਈ ਆ ਪਾਣੀ 'ਚ, ਕਹਿੰਦਾ ਬਾਦਸ਼ਾਹ ਮੇਰੀ ਕੁਟੀਆ ਫਿਰ ਉਹ ਸੁੰਦਰ ਉਹ ਉੱਥੇ ਬਣਾ। ਉਹ ਰੋੜੀ ਬਹੁਤ ਦੂਰ ਮਾਰੀ ਪਾਣੀ ਦੇ ਵਿੱਚ, ਕਹਿੰਦਾ ਇੱਥੇ ਮੇਰੀ ਕੁਟੀਆ ਬਣਾ। ਫਿਰ ਕਹਿੰਦਾ ਕਹਿੰਦਾ ਬਣਾਉਂਗਾ ਜੀ। ਅੱਛਾ ਹੁਣ ਕਹਿੰਦਾ ਤੂੰ ਦੱਸ ਵੀ ਤੈਨੂੰ ਕੀ ਕਿਸੇ ਚੀਜ਼ ਦੀ ਚਾਹਨਾ ਹੈ, ਮੈਂ ਤੇਰੀ ਤਲਬ ਪੂਰੀ ਕਰੂੰਗਾ। ਉਹ ਮਹਾਂਪੁਰਸ਼ ਕਹਿੰਦਾ ਕਹਿੰਦਾ ਮਹਾਰਾਜ ਮੈਂ ਤੁਹਾਡੀ ਕੁਟੀਆ ਬਣਾਉਂਗਾ ਪਰ ਮੇਰੇ ਔਲਾਦ ਨਹੀਂ ਹੈ। ਕਹਿੰਦਾ ਵਾਹ, ਕੁਟੀਆ ਦਾ ਕੰਮ ਤੇਰਾ ਹੈ, ਔਲਾਦ ਦਾ ਕੰਮ ਮੇਰਾ ਹੈ। ਅਕਾਲ ਪੁਰਖ ਅੱਗੇ ਬੇਨਤੀ ਕਰੀ, ਉਹਦੇ ਦੋ ਲੜਕੇ ਹੋਏ ਜੌੜੇ। ਉਹ ਸਾਲ ਦੇ ਵਿੱਚ ਜਦੋਂ ਦੋ ਲੜਕੇ ਹੋਏ, ਰਾਜੇ ਨੇ ਬੜੀ ਖੁਸ਼ੀ ਮਨਾਈ, ਆਹਾ ਹਾ ਹਾ ਹਾ। ਕਹਿੰਦਾ ਕੁਟੀਆ ਬਣਾਉਣ ਦੀ ਕੀ ਗੱਲ ਆ, ਮੈਂ ਬਾਦਸ਼ਾਹ। ਕਹਿੰਦਾ ਮਾਲਕ ਨੇ ਰੰਗ ਲਾ ਤੇ ਨੇਚਾ ਵੱਧ ਗਈ। ਤਾਂ ਹੁਣ ਉਹਨੇ ਕੁਟੀਆ ਬਣਾਉਣ ਦੀਆਂ ਤਿਆਰੀਆਂ ਕਰ ਲੀਆਂ। ਟਰੱਕ ਭਰ ਭਰ ਪੱਥਰਾਂ ਦੇ ਲਿਆ ਕੇ ਪਹਿਲਾਂ ਉੱਥੇ ਪੱਥਰਾਂ ਨਾਲ ਭਰਿਆ ਉਹ ਥਾਂ, ਪੱਥਰ ਸਿੱਟ ਸਿੱਟ ਕੇ ਪਾਣੀ ਦੇ ਵਿੱਚ ਰਸਤਾ ਬਣਾਇਆ। ਰਸਤਾ ਬਣਾ ਕੇ ਉੱਥੇ ਗੱਡੀਆਂ ਪਹੁੰਚਦੀਆਂ ਕਰੀਆਂ। ਉੱਥੇ ਜਾ ਕੇ ਪੱਥਰਾਂ ਦੇ ਢੇਰ ਲਾ ਕੇ ਪੱਥਰਾਂ ਨਾਲ ਉਹ ਜਗ੍ਹਾ ਉੱਚੀ ਲਿਆਂਦੀ। ਲਿਆ ਕੇ ਉੱਚੀ ਭਰਾਵੋ ਉਹ ਫਿਰ ਸੰਤਾਂ ਦੀ ਉੱਥੇ ਕੁਟੀਆ ਬਣਾਤੀ। ਕੁਟੀਆ ਬਣਾਤੀ। ਇੱਕ ਉਹਨਾਂ ਦਾ ਪੈਣ ਦੀ ਖਾਤਰ ਉਹ ਸੰਤਾਂ ਦਾ ਇੱਕ ਆਸਣ ਬਣਾਤਾ। ਉਹ ਦੁੰਨਾਂ ਦਾ ਭਾਈ ਜਦੋਂ ਸੰਤਾਂ ਦਾ ਆਸਣ ਬਣਾਤਾ, ਸਿਉਨੇ ਦੇ ਸਿਉਨੇ ਦੇ ਦੋ ਸਰਾਣੇ ਲਾਤੇ ਆਸਣ ਤੇ, ਉੱਤੇ ਆਸਣ ਵਸਾਤਾ, ਸਿਉਨੇ ਦੇ ਸਰਾਣੇ ਲਾਤੇ। ਭੋਜਨ ਰੋਜ਼ ਪਚਾਇਆ ਕਰੇ, ਬੜਾ ਖੁਸ਼ ਰਾਜਾ।
ਤਾਂ ਉਹ ਮਹਾਂਪੁਰਸ਼ ਨੇ ਸੋਚਿਆ ਵੀ ਜਿਹੜੇ ਇਹ ਸਿਰਹਾਣੇ ਨੇ, ਰਾਜੇ ਨੇ ਤਾਂ ਇਹ ਆਪਦਾ ਕੰਮ ਕਰਤਾ, ਆਪਾਂ ਰਾਜੇ ਦਾ ਕਰਤਾ, ਬਈ ਹੁਣ ਆਪਾਂ ਗਾਹਾਂ ਵੀ ਅੱਗੇ ਵੀ ਵਧੀਏ। ਉਹ ਜਿਹੜਾ ਸੰਤ ਮਗਰੋਂ ਆਇਆ ਸੀ, ਉਹ ਸੰਤਾਂ ਕੋਲੇ, ਉਹਨੂੰ ਫਿਰ ਸੰਤ ਵੱਡੇ ਕਹਿੰਦੇ, ਕਹਿੰਦੇ ਵੀ ਭਗਤਾ ਤੂੰ ਐਂ ਕਰ, ਪੰਜ ਸਾਧੂ ਹੋਰ ਲੈ ਕੇ ਆ, ਚੰਗੇ ਸਾਧੂ ਭਾਲ ਕੇ ਪੰਜ ਹੋਰ ਲੈ ਕੇ ਆ। ਕਹਿੰਦਾ ਲਓ ਮਹਾਰਾਜ ਜੀ ਮੈਂ ਲਿਆਊਂ। ਉਹ ਦੂਸਰੇ ਦਿਨੋਂ ਚੱਲ ਪਿਆ। ਉਹ ਦੂਰੋਂ ਦੂਰੋਂ ਉਹਨੇ ਇਕੱਠੇ ਪੰਜ ਸੰਤ ਕਰ ਲਏ, ਕੋਈ ਕਿਸੇ ਦਿਸ਼ਾ ਚੋਂ, ਕੋਈ ਕਿਸੇ ਦਿਸ਼ਾ ਚੋਂ, ਕੋਈ ਕਿਸੇ ਦਿਸ਼ਾ ਚੋਂ, ਪੰਜ ਸੰਤ ਇਕੱਠੇ ਕਰਕੇ ਲੈ ਆਇਆ। ਜਦੋਂ ਪੰਜ ਉਹ ਹੋ ਗਏ, ਦੋ ਉਹ ਆਪ ਹੋ ਗਏ, ਸੱਤ ਹੋ ਗਏ। ਉਹ ਜਦੋਂ ਸੱਤ ਹੋ ਗਏ ਤਾਂ ਬਾਦਸ਼ਾਹ ਰੋਟੀ ਲੈ ਕੇ ਗਿਆ ਦੋ ਜਣਿਆਂ ਦੀ। ਤਾਂ ਰਾਜੇ ਨੇ ਸੋਚਿਆ ਵੀ ਇਹ ਤਾਂ ਟੱਬਰ ਇਕੱਠਾ ਕਰੀ ਜਾਂਦਾ, ਪਹਿਲਾਂ ਦੋ ਤੀ ਹੁਣ ਸੱਤ ਹੋ ਗਏ, ਇਹ ਤਾਂ ਕਹਿੰਦਾ ਹੋਰ ਸੱਦ ਲੂ, ਪੰਜਾਹ ਹੋ ਜਾਣਗੇ, ਇੰਨਾਂ ਦੀ ਰੋਟੀ ਦਾ ਤਾਂ ਮੈਨੂੰ ਔਖਾ ਹੋ ਜੂ। ਰਾਜੇ ਦੀ ਭਾਈ ਉੱਥੇ ਜਦੋਂ ਨਿਗਾਹ ਬਦਲ ਗਈ, ਕਹਿੰਦਾ ਮਹਾਰਾਜ ਜੀ ਹੁਣ ਇੰਨਾ ਦੀ ਤਾਂ ਨਹੀਂ ਮੈਂ ਰੋਟੀ ਪਚਾ ਸਕਦਾ, ਇਹ ਤਾਂ ਹੁਣ ਤੁਸੀਂ ਪ੍ਰਬੰਧ ਰੋਟੀ ਦਾ ਆਪ ਕਰੋ, ਤੁਸੀਂ ਮੇਰਾ ਕੰਮ ਕਰਤਾ, ਮੈਂ ਤੁਹਾਡਾ ਕੰਮ ਕਰਤਾ, ਰੋਟੀ ਦਾ ਫਿਰ ਹੁਣ ਮਹਾਰਾਜ ਜੀ ਤੁਸੀਂ ਪ੍ਰਬੰਧ ਆਪ ਕਰੋ, ਤੁਸੀਂ ਹੁਣ ਬਹੁਤ ਹੋ ਗਏ, ਵੀ ਇਹ ਤਾਂ ਹੋਰ ਸੱਦ ਲੈਣਗੇ। ਉਹ ਮਹਾਂਪੁਰਸ਼ ਕਹਿੰਦਾ ਵਾਹ ਬਾਦਸ਼ਾਹ ਵਾਹ, ਤੂੰ ਇਕੱਠ ਨੂੰ ਦੇਖ ਕੇ ਘਬਰਾਉਣਾ। ਕਹਿੰਦਾ ਇੱਕ ਟਾਈਮ ਐਸਾ ਆਊਗਾ, ਉਹ ਇਕੱਠ ਹੀ ਤੁਹਾਡੀ ਮਦਦ ਕਰਿਆ ਕਰੂਗਾ, ਜਿਹਦੇ ਬੰਨੀ ਇਕੱਠ ਹੋਊ ਬਾਦਸ਼ਾਹ ਉਹੀ ਬਣਿਆ ਕਰੂਗਾ, ਜਿਹਦੇ ਬੰਨੀ ਜ਼ਿਆਦਾ ਇਕੱਠ ਹੋਊ ਉਹੀ ਬਾਦਸ਼ਾਹ ਬਣੂ। ਕਹਿੰਦਾ ਹੁਣ ਤੂੰ ਇਕੱਠ ਦੇਖ ਕੇ ਘਬਰਾ ਗਿਆ, ਰੋਟੀ ਤੋਂ ਜਵਾਬ ਦਿੰਨਾ। ਕਹਿੰਦਾ ਅੱਜ ਤੋਂ ਬਾਅਦ ਰਾਜੇ ਜਿਹੜੇ ਬਣਨਗੇ, ਤੇਰਾ ਪੁੱਤ ਪੋਤਾ ਨਹੀਂ ਬਣੂਗਾ, ਉਹ ਪਾਵਰ ਮੈਂ ਲੋਕਾਂ ਦੇ ਹੱਥ 'ਚ ਦੇਤੀ, ਉਹ ਲੋਕ ਬਣਾਇਆ ਕਰਨਗੇ ਰਾਜਾ, ਤੂੰ ਰਾਜਾ ਨਹੀਂ ਆਪਦੀ ਮਰਜ਼ੀ ਨਾਲ ਬਣਾ ਸਕਦਾ। ਇਹ ਭਰਾਵੋ ਫਿਰ ਵੋਟਾਂ ਉੱਥੋਂ ਪੈਣ ਲੱਗੀਆਂ ਨੇ। ਇਹ ਜਨਤਾ ਰਾਜਾ ਜਿਹਨੂੰ ਮਰਜ਼ੀ ਬਣਾ ਦੇ, ਰਾਜਾ ਆਪਦੇ ਪੁੱਤ ਨੂੰ ਰਾਜਾ ਨਹੀਂ ਬਣਾ ਸਕਦਾ। ਹੁਣ ਮੰਤਰੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਿਹੜੇ ਬਣਦੇ ਐ, ਇਹ ਰਾਜੇ ਬਣਦੇ ਆ, ਇਹ ਹੁਣ ਜਨਤਾ ਬਣਾਉਂਦੀ ਐ। ਉਹ ਜਨਤਾ ਵੋਟ ਪਾਉਂਦੀ ਐ, ਜਿਹੜਾ ਚੰਗਾ ਲੱਗਦਾ, ਜਿੱਧਰ ਦੁਨੀਆ ਜ਼ਿਆਦੇ ਝੁਕ ਗਈ, ਜ਼ਿਆਦੇ ਵੋਟ ਪੈਗੀ, ਉਹੀ ਰਾਜਾ ਬਣਦਾ। ਇਹ ਭਰਾਵੋ ਉਹ ਰਾਜੇ ਨੂੰ ਇਹ ਹੋ ਗਿਆ ਵੀ ਇਹ ਇਕੱਠ ਕਰੀ ਜਾਂਦੇ ਐ, ਉਹ ਇਕੱਠ ਤੋਂ ਘਬਰਾ ਗਿਆ ਤੀ। ਹੁਣ ਰਾਜੇ ਇਕੱਠ ਜਿੱਧਰ ਜ਼ਿਆਦੇ ਐ, ਉਹ ਰਾਜੇ ਉਹੀ ਬਣਦੇ ਨੇ। ਉੱਥੇ ਜਾ ਕੇ ਫਿਰ ਉਹਨੂੰ ਸਾਰਾ ਚਾਨਣ ਹੋ ਗਿਆ ਵੀ ਇਹ ਗੱਲ ਦਾ ਰਿਜ਼ਲਟ ਇਹ 'ਚ ਮਿਲਣਾ ਪਊਗਾ, ਹੁਣ ਤਾਂ ਬਣਦੀਆਂ ਨੇ। ਉਹ ਜਿਹੜੇ ਪੰਜ ਸਾਧੂ ਲਿਆਂਦੇ ਥੇ, ਉਹਨਾਂ ਨੂੰ ਮਹਾਂਪੁਰਸ਼ ਕਹਿੰਦਾ ਕਹਿੰਦਾ ਵੀ ਤੁਹਾਨੂੰ ਇਸ ਲਈ ਬੁਲਾਇਆ, ਆਹ ਸਾਡੇ ਕੋਲੇ ਦੋ ਸਿਰਹਾਣੇ ਨੇ ਸਿਉਨੇ ਦੇ, ਇਹ ਸਿਰ ਥੱਲੇ ਦੱਬੀ ਰੱਖਦੇ ਆ, ਇਹਦਾ ਕੀ ਫਾਇਦਾ, ਇਹਨਾਂ ਤੋਂ ਆਪਾਂ ਕੰਮ ਲਈਏ। ਕਹਿੰਦਾ ਜੀ ਦੱਸੋ ਮਹਾਰਾਜ। ਕਹਿੰਦਾ ਇਹ ਦੋਨੇ ਸਿਰਹਾਣੇ ਵੇਚ ਕੇ ਜਾ ਕੇ ਹਰਿਦੁਆਰ ਦੀ ਧਰਤੀ ਦੇ ਵਿੱਚ ਉੱਥੇ ਆਪਾਂ ਡੇਰੇ ਬਣਾਓ, ਉੱਥੇ ਡੇਰੇ ਬਣਾਓ। ਉਹ ਡੇਰਿਆਂ ਦੇ ਵਿੱਚ ਗਰੀਬ ਜਨਤਾ ਵੀ ਛਕਿਆ ਕਰੂ ਅੰਨ ਪਾਣੀ, ਉੱਥੇ ਭੰਡਾਰੇ ਹੋਇਆ ਕਰਨਗੇ, ਉੱਥੇ ਸਾਧੂ ਸੰਤ ਆਇਆ ਕਰਨਗੇ। ਉਹ ਧਰਮ ਧਰਤੀ ਦੇ ਵਿੱਚ ਹਰਿਦੁਆਰ ਦੇ ਵਿੱਚ ਜਾ ਕੇ ਤੁਸੀਂ ਡੇਰੇ ਬਣਾਉਣੇ ਨੇ, ਤੁਹਾਨੂੰ ਤਾਂ ਲਈ ਇਸ ਲਈ ਬੁਲਾਇਆ। ਕਹਿੰਦੀ ਜੀ ਠੀਕ ਹੈ। ਉਹਨਾਂ ਨੂੰ ਭਾਈ ਉਹ ਸਰਾਣੇ ਸੰਤਾਂ ਨੂੰ ਦੇਤੇ, ਉਹ ਦੇਤੇ, ਉਹਨਾਂ ਨੇ ਵੇਚ ਕੇ ਉਹ ਫਿਰ ਹਰਿਦੁਆਰ ਦੇ ਵਿੱਚ ਸਾਧੂਆਂ ਦੇ ਇੰਨੇ ਡੇਰੇ ਬਣਾਏ ਵੇ ਨੇ, ਇੰਨੇ ਡੇਰੇ ਕਿਤੇ ਹੋਰ ਨਹੀਂ ਜਿੰਨੇ ਹਰਿਦੁਆਰ ਦੀ ਧਰਤੀ ਦੇ ਵਿੱਚ ਸੰਤਾਂ ਦੇ ਵੱਡੇ ਵੱਡੇ ਡੇਰੇ, ਤਕੜੀਆਂ ਜਾਇਦਾਦਾਂ ਵਾਲੇ ਡੇਰੇ ਨੇ ਨਾ, ਇੰਨੇ ਡੇਰੇ ਹੋਰ ਕਿਤੇ ਨਹੀਂ ਹੈ। ਉਹ ਉੱਥੇ ਤਾਂ ਹੋਏ, ਉਹ ਮਹਾਂਪੁਰਸ਼ ਨੇ ਫਿਰ ਉਹ ਚੀਜ਼ ਦੇਣ ਦੇ ਨਾਲ ਉੱਥੇ ਡੇਰੇ ਬਣਵਾਏ। ਅੱਜ ਹਰਿਦੁਆਰ ਦੇ ਵਿੱਚ ਜਾ ਕੇ ਦੇਖੋ ਕਿੱਡੇ ਕਿੱਡੇ ਜਾਇਦਾਦਾਂ ਵਾਲੇ ਤਕੜੇ ਡੇਰੇ ਨੇ। ਉੱਥੇ ਜਨਤਾ ਬੜੇ ਸਰਾਮ ਕਰਦੀ ਹੈ, ਉੱਥੇ ਬੜੇ ਬੜੇ ਭੰਡਾਰੇ ਹੁੰਦੇ ਨੇ। ਉੱਥੇ ਜਿਹੜੇ ਡੇਰੇ ਹੋਏ ਨੇ ਹਰਿਦੁਆਰ ਦੇ ਵਿੱਚ ਬੜੀਆਂ ਜਾਇਦਾਦਾਂ ਵਾਲੇ, ਉਹਨਾਂ ਦੀ ਮਿਹਰਬਾਨੀ ਹੋਈ, ਇਹ ਉਹਨਾਂ ਦੇ ਕਰਤੱਵ ਨੇ, ਉਹ ਸੰਤਾਂ ਦੇ। ਉੱਥੋਂ ਹੀ ਤਾਂ ਭਾਈ ਇਹ ਧਰਮ ਧਰਤੀ ਦੇ ਵਿੱਚ ਡੇਰੇ ਬਣੇ, ਉੱਥੋਂ ਹੀ ਭਾਈ ਇਹ ਜਿਹੜੇ ਰਾਜੇ ਹੁਣ ਬਣਦੇ ਨੇ, ਉਹਨਾਂ ਦੇ ਬੋਲਾਂ ਦੇ ਨਾਲ ਇਹ ਵੋਟਾਂ ਪੈ ਕੇ ਅੱਜ ਉਹ ਰਾਜੇ ਬਣਦੇ ਨੇ। ਜੈ ਭੋਲੇਨਾਥ ਦੀ, ਜੈ ਗਣੇਸ਼ ਦੇਵਤਾ ਦੀ। ਮੈਂ ਭਰਾਵੋ ਹੁਣ ਇੱਕ ਗੱਲ ਇਹ ਹੈ, ਮੈਂ ਤੁਹਾਨੂੰ ਕਹਿਣਾ, ਮੇਰਾ ਪਿੰਡ ਹੈ ਕਰਮਗੜ੍ਹ, ਮੈਂ ਆ ਪੰਡਤ। ਜੇ ਕੋਈ ਰਿਸ਼ਤੇਦਾਰ ਮੇਰਾ ਭੈਣ ਭਾਈ ਕੋਈ ਵੀ ਦੇਖਦਾ ਹੋਵੇ, ਚਲੋ ਮੇਰੀ ਗੱਲ ਤੇ ਅਸਰ ਕਰੋ। ਮੇਰਾ ਕਹਿਣ ਦਾ ਮਤਲਬ ਇਹ ਹੈ ਬਈ ਜੇ ਆਪਾਂ ਚੰਗਾ ਕੰਮ ਕਰਦੇ ਹਾਂ ਤਾਂ ਚੰਬੇ ਚੰਗੇ ਕੰਮ ਦੀਆਂ ਯਾਦਾਸ਼ਤਾਂ ਅੱਜ ਤੱਕ ਵੀ ਚੱਲਦੀਆਂ ਨੇ, ਹੈ ਕਿ ਨਹੀਂ? ਮੈਂ ਤੁਹਾਨੂੰ ਸਿੱਖਿਆ ਇਹੀ ਦਿੰਨਾ ਵੀ ਭਰਾਵੋ ਚੰਗਾ ਕਰਮ ਕਰੋ, ਚੰਗਾ ਹੀ ਵਿੱਢ ਲਾਓ, ਉਹ ਚੰਗੀ ਚੀਜ਼ ਦਾ ਅੱਜ ਤੱਕ ਵੀ ਅੱਜ ਸਾਹਮਣੇ ਸੀਸਾ ਆ ਰਿਹਾ। ਜਿਹਾ ਜਿਹਾ ਕੋਈ ਕੁਛ ਕਰਦਾ, ਉਹ ਚੰਗੇ ਦਾ ਚੰਗਾ ਹੀ ਫਲ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।